ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਟਿੰਡੀਆਂ ਦੀ ਸਬਜ਼ੀ ਬਣਾਵਾਂਗੇ। ਦੇਸੀ ਟਿੰਡੀਆਂ ਹੈਗੀਆਂ। ਵੈਸੇ ਜਾਣਦਾ ਤਾਂ ਹਰ ਕੋਈ ਹੈ, ਬਸ ਮੇਰਾ ਤਰੀਕਾ ਜਿਹੜਾ ਮੈਂ ਤੁਹਾਨੂੰ ਸ਼ੇਅਰ ਕਰਦੀ ਹਾਂ ਤੇ ਤੁਹਾਨੂੰ ਸੌਖਾ ਲੱਗਿਆ ਤਾਂ ਤੁਸੀਂ ਬਣਾ ਸਕਦੇ ਹੋ, ਤੇ ਬਣਦੀ ਬਹੁਤ ਟੇਸਟੀ ਹੈ ਸਬਜ਼ੀ ਮੇਰੇ ਤਰੀਕੇ ਨਾਲ ਵੀ। ਤੇ ਇਹ ਵਾਸਤੇ ਆਪਾਂ ਜੀ ਟਿੰਡੋ ਲਈ ਆ, ਇੱਕ ਇਧਰ ਲਸਣ ਲਈ ਆ ਤੇ ਇੱਕ ਆਪਾਂ ਛੋਟੀ ਜਿਹੀ ਲਈ ਹੈ ਇਲਾਇਚੀ, ਤੇ ਇੱਧਰ ਆਪਾਂ ਲਿਆ ਕੜੀ ਪੱਤਾ। ਜਿੰਨਾ ਕੁ ਜ਼ਰੂਰਤ ਹੈ ਉਨਾ ਕੁ ਆਪਾਂ ਕੜੀ ਪੱਤਾ ਪਾਵਾਂਗੇ। ਤੇ ਆਪਾਂ ਕੋਈ ਬਾਹਲਾ ਸਮਾਨ ਨਹੀਂ ਵਿੱਚ ਪਾਉਂਦੇ, ਮਸਾਲੇ ਵਗੈਰਾ, ਮਤਲਬ ਵੀ ਪਿਆਜ਼ ਹੈ, ਟਮਾਟਰ ਦਾ ਕੁਝ ਨਹੀਂ ਪਾਉਂਦੇ। ਤੇ ਹੁਣ ਆਪਾਂ ਨਾ ਲਸਣ ਨੂੰ ਕੁੱਟ ਲਾਂਗੇ। ਆ ਖਲਵੱਟੇ 'ਚ ਪਾ ਕੇ ਨਾ ਲਸਣ ਕੁੱਟ ਲਾਂਗੇ ਤੇ ਨਾਲ ਹੀ ਆਪਾਂ ਇਲਾਇਚੀ ਹੈ ਜਿਹੜੀ, ਇਹਨੂੰ ਦਾਣੇ ਕੱਢ ਲਾਂਗੇ ਆਪਾਂ ਇਹਦੇ। ਆਪਾਂ ਨਾ ਖਲਵੱਟੇ 'ਚ ਪਾ ਕੇ ਲਸਣ ਤੇ ਇਲਾਇਚੀ ਨੂੰ ਨਾ ਕੁੱਟ ਲਿਆ, ਇਹਨੂੰ ਸਾਈਡ ਤੇ ਕਰ ਦਿਆਂਗੇ। ਹੁਣ ਆਪਾਂ ਨਾ ਟਿੰਡੋ ਦੇ ਪੀਸ ਕਰਾਂਗੇ। ਇਹਦੇ ਵਾਸਤੇ ਜੀ ਆਪਾਂ ਸਾਰੀਆਂ ਟਿੰਡੋ ਦੇ ਨਾ ਉੱਤੋਂ ਛਿਲਕਾ ਲਾਹ ਤਾ, ਜਿਵੇਂ ਮਤਲਬ ਵੀ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਕਰਕੇ ਨਾ ਮੈਂ ਸਾਰੀਆਂ ਦਾ ਛਿਲਕਾ ਲਾਹ ਤਾ, ਪਹਿਲੀਆਂ 'ਚ ਹੀ ਲਾਹ ਕੇ ਰੱਖ ਲਿਆ ਸੀ। ਤੇ ਛਿਲਕਾ ਲਾਹ ਕੇ ਨਾ ਤੇ ਬਹੁਤ ਹੀ ਆਸਾਨੀ ਨਾਲ ਨਾਲੇ ਤਾਂ ਪੱਕ ਜਾਂਦੀਆਂ ਤੇ ਨਾਲੇ ਸਵਾਦ ਲੱਗਦੀਆਂ। ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਸਾਰਿਆਂ ਦਾ ਛਿਲਕਾ ਲਾਹ ਦਿਆਂਗੇ। ਹੁਣ ਆਪਾਂ ਇਹਨਾਂ ਦੇ ਪੀਸ ਕਰਾਂਗੇ। ਜੇ ਕੋਈ ਪੱਕੀ ਹੈ ਤਾਂ ਉਹ ਆਪਾਂ ਕੱਢ ਦਿਆਂਗੇ ਤੇ ਇਸ ਤਰ੍ਹਾਂ ਕਰਕੇ ਨਾ ਆਪਾਂ ਪੀਸ ਕਰ ਲਾਂਗੇ। ਆਪਾਂ ਇਸ ਤਰ੍ਹਾਂ ਕਰਕੇ ਆਪਾਂ ਸਾਰੀਆਂ ਨੂੰ ਕੱਟ ਲਾਂਗੇ। ਆਪਾਂ ਸਾਰੀਆਂ ਟਿੰਡੀਆਂ ਦੇ ਨਾ ਪੀਸ ਕਰ ਲਏ, ਕੱਟ ਲਈਆਂ। ਤੇ ਹੁਣ ਆਪਾਂ ਲਾਵਾਂਗੇ ਇਹਨੂੰ ਤੜਕਾ। ਇੱਧਰ ਆਪਣਾ ਨਾ ਘਿਓ ਰੱਖਿਆ ਹੋਇਆ, ਦੇਖੋ ਆਪਾਂ ਕੜਛੀ ਪਾਉਣੀ, ਇੱਕ ਕੜਛੀ ਪਾਈ ਆਪਾਂ ਇਹਦੇ ਵਿੱਚ ਘਿਓ ਦੀ, ਤੇ ਘਿਓ ਦੇ ਵਿੱਚ ਬਹੁਤ ਹੀ ਟੇਸਟੀ ਬਣਦੀ ਹੈ। ਤੇ ਬਣਾ ਤਾਂ ਆਪਾਂ ਕਿਸੇ ਵੀ ਤੇਲ 'ਚ, ਰਿਫਾਇੰਡ 'ਚ, ਸਰ੍ਹੋਂ ਦੇ ਤੇਲ 'ਚ ਵੀ ਬਹੁਤ ਵਧੀਆ ਬਣਦੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਲਸਣ ਤੇ ਇਲਾਇਚੀ ਦਾ ਪਾਊਡਰ ਹੈ ਜਿਹੜਾ ਆਪਣੇ ਕੋਲ, ਉਹ ਪਾ ਦਿਆਂਗੇ। ਹੁਣ ਆਪਾਂ ਨਾ ਲਸਣ ਦਾ ਕੱਚਾਪਨ ਜਿਹਾ ਕੱਢ ਲਾਂਗੇ। ਹੁਣ ਆਪਾਂ ਇਹਦੇ ਵਿੱਚ ਨਾ ਅੱਧਾ ਕੁ ਚਮਚ ਪਾ ਦਿਆਂਗੇ ਜੀਰੇ ਦਾ। ਜੀਰਾ ਆਪਾਂ ਪਹਿਲਾਂ ਤਾਂ ਨਹੀਂ ਪਾਇਆ, ਆਪਣਾ ਘਿਓ ਨਾ ਬਹੁਤ ਜ਼ਿਆਦਾ ਗਰਮ ਸੀ ਤੇ ਜੀਰਾ ਮੱਚ ਜਾਂਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਆਹ ਆਪਣੇ ਟਿੰਡੋ ਦੇ ਪੀਸ ਜਿਹੜੇ ਆਪਾਂ ਕੱਟੀਆਂ, ਇਹ ਪਾ ਦਿਆਂਗੇ।
ਹੁਣ ਆਪਾਂ ਇਹਨੂੰ ਮਿਕਸ ਕਰਤਾ ਤੇ ਹੁਣ ਆਪਾਂ ਇਹਨੂੰ ਨਾ ਸਲੋ ਗੈਸ ਤੇ ਢੱਕ ਕੇ ਪਕਾਵਾਂਗੇ, ਮਸਾਲੇ ਆਪਾਂ ਬਾਅਦ ਚ ਪਾਵਾਂਗੇ। ਆਪਾਂ ਜੀ ਹੁਣ ਇਹਨੂੰ ਨਾ ਪੰਜ ਮਿੰਟ ਸਲੋ ਗੈਸ ਤੇ ਆਪਾਂ ਇਹਨੂੰ ਪਕਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਨਾ ਮਸਾਲੇ ਪਾ ਦਿਆਂਗੇ। ਆਪਾਂ ਕੜੀ ਪੱਤਾ ਪਾਵਾਂਗੇ ਇੱਕ ਤਾਂ ਇਹਦੇ ਵਿੱਚ, ਤੇ ਇੱਕ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ, ਮਿਰਚ, ਹਲਦੀ ਹੈ, ਗਰਮ ਮਸਾਲਾ। ਇਹ ਆਪਾਂ ਸਬਜ਼ੀ ਦੇ ਹਿਸਾਬ ਨਾਲ ਲੈ ਲਿਆ, ਕੋਈ ਅੱਧਾ ਚਮਚਾ, ਕੋਈ ਚੌਥਾ ਹਿੱਸਾ, ਕੋਈ ਪੌਣਾ, ਇਸ ਤਰ੍ਹਾਂ ਕਰਕੇ ਨਾ ਆਪਾਂ ਸਬਜ਼ੀ ਦੇ ਹਿਸਾਬ ਨਾਲ ਲੈ ਲਿਆ। ਹੁਣ ਆਪਾਂ ਇਹਨੂੰ ਮਿਕਸ ਕਰਕੇ ਤੇ ਥੋੜ੍ਹਾ ਜਿਹਾ ਵਿੱਚ ਪਾਣੀ ਪਾਵਾਂਗੇ, ਜਿਹਦੇ ਨਾਲ ਮਸਾਲੇ ਫੁੱਲ ਜਾਣਗੇ ਨਾਲੇ ਤਾਂ ਤੇ ਨਾਲੇ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਜੂਗੀ। ਤੇ ਆਪਾਂ ਗੈਸ ਨੂੰ ਨਾ ਥੋੜ੍ਹਾ ਜਿਹਾ ਤੇਜ਼ ਕਰ ਦਿਆਂਗੇ, ਹੁਣ ਸਲੋ ਆਪਣਾ ਗੈਸ। ਬਸ ਥੋੜ੍ਹਾ ਹੀ ਪਾਣੀ ਪਾਵਾਂਗੇ ਆਪਾਂ, ਬਾਹਲਾ ਪਾਣੀ ਨਹੀਂ ਪਾਉਂਦੇ। ਤੇ ਹੁਣ ਆਪਾਂ ਢੱਕ ਕੇ ਇਹਨੂੰ ਨਾ ਪਕਾ ਲਾਂਗੇ। ਦੇਖੋ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ। ਆਹ ਦੇਖੋ, ਬਹੁਤ ਵਧੀਆ ਬਣ ਗਈ ਹੈ। ਆਹ ਦੇਖੋ, ਸਬਜ਼ੀ ਬਣ ਕੇ ਹੋ ਗਈ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ ਨਾ ਕਸੂਰੀ ਮੇਥੀ ਪਾਵਾਂਗੇ। ਆਪਾਂ ਗੈਸ ਕਰ ਦਿਆਂਗੇ ਬੰਦ ਤੇ ਹੁਣ ਇਹਨੂੰ ਕਰ ਦਿਆਂਗੇ ਮਿਕਸ। ਤੇ ਮਿਕਸ ਕਰਕੇ ਹੁਣ ਆਪਾਂ ਇਹਨੂੰ ਕੱਢ ਲਾਂਗੇ ਪਲੇਟ 'ਚ। ਆਪਾਂ ਨਾ ਸਬਜ਼ੀ ਪਲੇਟ 'ਚ ਕੱਢ ਲਈ ਹੈ ਤੇ ਸਬਜ਼ੀ ਆਪਣੀ ਬਹੁਤ ਵਧੀਆ ਬਣ ਕੇ ਹੋ ਗਈ ਤਿਆਰ। ਤੇ ਹੁਣ ਨਾ ਆਪਾਂ ਜਦੋਂ ਆਪਣੇ ਕੋਲ ਹਰਾ ਧਨੀਆ ਨਾ ਹੋਵੇ ਨਾ, ਤੇ ਆਪਾਂ ਕੜੀ ਪੱਤਾ ਵੀ ਪਾ ਸਕਦੇ ਹਾਂ ਵਿੱਚ, ਮਤਲਬ ਇਹਦੇ ਉੱਤੇ ਆਪਾਂ ਕੜੀ ਪੱਤਾ ਵੀ ਪਾ ਸਕਦੇ ਹਾਂ। ਜਦੋਂ ਹਰਾ ਧਨੀਆ ਨਾ ਹੋਵੇ ਤਾਂ ਕਸੂਰੀ ਮੇਥੀ ਵੀ ਪਾ ਸਕਦੇ ਹਾਂ ਤੇ ਕੜੀ ਪੱਤਾ ਵੀ ਪਾ ਸਕਦੇ ਹਾਂ। ਤੇ ਸਾਡੀ ਟਿੰਡੀਆਂ ਦੀ ਸਬਜ਼ੀ ਦੀ ਰੈਸਪੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।